ਸਗਲੀ ਤਜੀ ਲਿਓ ਭੇਖ ਬੈਰਾਗ। ਕਹੋ ਨਾਨਕ ਸੁਨ ਰੇ ਮਨਾ ਤਿਹ ਨਰ ਮਾਥੈ ਭਾਗ। ਨੌਵੇਂ ਗੁਰਦੇਵ ਤਿਨਾਂ ਦੀ ਰਚਨਾ ਤੋਂ ਸਤਾਰਵਾਂ ਸ਼ਲੋਕ ਉਚਾਰਨ ਕੀਤਾ ਹੋਇਆ ਹੈ। ਆਓ ਇਸ ਸ਼ਲੋਕ ਰਾਹੀਂ ਸਤਿਗੁਰ ਜੀ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰ ਜੀ ਫਰਮਾਨ ਕਰਦੇ ਨੇ, ਜਿਹ ਵਿਖਿਆ ਸਗਲੀ ਤਜੀ, ਕਹਿੰਦੇ ਜਿਸ ਮਨੁੱਖ ਨੇ ਸਾਰੀ ਦੀ ਸਾਰੀ ਬਿਖ ਤਜ ਦਿੱਤੀ। ਬਿਖ ਦਾ ਅਰਥ ਹੁੰਦਾ ਹੈ ਮਾਇਆ। ਉਂਝ ਬਿਖ ਦਾ ਲਫ਼ਜ਼ੀ ਅਰਥ ਹੈ ਜ਼ਹਿਰ, ਤੇ ਗੁਰਬਾਣੀ ਅੰਦਰ ਬਿਖ ਨੂੰ, ਜ਼ਹਿਰ ਨੂੰ ਮਾਇਆ ਲਿਖਿਆ ਹੋਇਆ ਹੈ। ਸਤਿਗੁਰੂ ਜੀ ਕਹਿੰਦੇ ਜਿਸ ਮਨੁੱਖ ਨੇ ਸਾਰੀ ਦੀ ਸਾਰੀ ਵਿਖਿਆ ਤਜ ਦਿੱਤੀ, ਸਾਰੀ ਦੀ ਸਾਰੀ ਮਾਇਆ ਤਜ ਦਿੱਤੀ, ਸਤਿਗੁਰੂ ਜੀ ਕਹਿੰਦੇ ਜਿਹ ਵਿਖਿਆ ਸਗਲੀ ਤਜੀ ਸਭ ਤੇ ਭਇਓ ਉਦਾਸ। ਕਹਿੰਦੇ ਇਹਨਾਂ ਸਭ ਤੋਂ ਉਦਾਸ ਹੋ ਗਿਆ। ਉਦਾਸ ਦਾ ਅਰਥ ਹੈ ਜਿਹੜਾ ਮਨੁੱਖ ਇਹਨਾਂ ਤੋਂ ਉਪਰਾਮ ਹੋ ਗਿਆ, ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਗਿਆ। ਹੁਣ ਸਾਧ ਸੰਗਤ ਜੀ, ਗੁਰਬਾਣੀ ਅਨੁਸਾਰ, ਗੁਰਮਤਿ ਅਨੁਸਾਰ ਮਾਇਆ ਕੀ ਹੈ, ਮਾਇਆ ਕਿਸ ਨੂੰ ਕਹਿੰਦੇ ਨੇ, ਆਪਾਂ ਗੁਰਬਾਣੀ ਦੇ ਵਿੱਚੋਂ ਸਮਝਣਾ ਹੈ। ਅਸੀਂ ਦੁਨਿਆਵੀ ਤੌਰ ਤੇ ਵਿਚਰਦੇ ਹਾਂ, ਅਸੀਂ ਮਾਇਆ ਕੇਵਲ ਤੇ ਕੇਵਲ ਪੈਸੇ ਨੂੰ ਸਮਝ ਲੈਂਦੇ ਹਾਂ ਕਿ ਮਾਇਆ ਜਿਹੜਾ ਉਹ ਪੈਸੇ ਨੂੰ ਕਿਹਾ ਹੈ, ਪਰ ਗੁਰਬਾਣੀ ਨੇ, ਗੁਰਮਤਿ ਨੇ ਮਾਇਆ ਉਸ ਸਾਰੀ ਚੀਜ਼ ਨੂੰ ਕਿਹਾ ਹੈ ਜਿਹੜੀ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੋਂ ਸਾਡਾ ਵਿਛੋੜਾ ਪਾਉਂਦੀ ਹੈ। ਸਤਿਗੁਰੂ ਜੀ ਕਹਿੰਦੇ ਉਹ ਹਰੇਕ ਚੀਜ਼ ਮਾਇਆ ਹੈ। ਉਹ ਭਾਵੇਂ ਪੈਸਾ ਹੋਵੇ, ਭਾਵੇਂ ਜ਼ਮੀਨ ਜਾਇਦਾਦ ਹੋਵੇ, ਭਾਵੇਂ ਸਾਡੀ ਪ੍ਰਾਪਰਟੀ ਹੋਵੇ, ਮਕਾਨ ਹੋਵੇ, ਘਰ ਹੋਵੇ, ਸੰਪਤੀ ਹੋਵੇ, ਇਹ ਸਾਰੀ ਚੀਜ਼ ਮਾਇਆ ਬਣ ਸਕਦੀ ਹੈ ਜਦੋਂ ਪ੍ਰਮਾਤਮਾ ਭੁੱਲ ਜਾਂਦਾ ਹੈ। ਸਤਿਗੁਰੂ ਜੀ ਦਾ ਅਸੀਂ ਬਚਨ ਪੜ੍ਹਦੇ ਹਾਂ ਕਿ ਮਾਇਆ ਕਿਸ ਨੂੰ ਕਹਿੰਦੇ ਨੇ, ਮਾਇਆ ਕਿਵੇਂ ਸਾਡੇ ਉੱਪਰ ਪ੍ਰਭਾਵ ਜਿਹੜਾ ਉਹ ਪਾਉਂਦੀ ਹੈ। ਸਤਿਗੁਰੂ ਜੀ ਕਹਿੰਦੇ ਮਾਇਆ ਕਿਸ ਨੂੰ ਆਖੀਐ, ਕਿਆ ਮਾਇਆ ਕਰਮ ਕਮਾਏ, ਦੁੱਖ ਸੁਖੇ ਜੀਉ ਬੱਧ ਹੈ, ਹਉਮੈ ਕਰਮ ਕਮਾਏ। ਪਹਿਲਾਂ ਸਤਿਗੁਰੂ ਜੀ ਸਵਾਲ ਕਰਦੇ, ਮਾਇਆ ਕਿਸ ਨੂੰ ਆਖੀਐ, ਕਿਆ ਮਾਇਆ ਕਰਮ ਕਮਾਏ। ਕਹਿੰਦੇ ਮਾਇਆ ਕਿਸ ਨੂੰ ਕਹਿੰਦੇ ਨੇ, ਮਾਇਆ ਕੀ ਕਰਮ ਕਰਦੀ ਹੈ, ਮਾਇਆ ਸਾਡੇ ਉੱਪਰ ਕਿਵੇਂ ਪ੍ਰਭਾਵ ਪਾਉਂਦੀ ਹੈ। ਸਤਿਗੁਰੂ ਜੀ ਕਹਿੰਦੇ ਜਿਹੜਾ ਜੀਵ ਦੁੱਖ ਸੁਖੇ ਜੀਉ ਬੱਧ ਹੈ, ਜਿਹੜਾ ਜੀਵ ਦੁੱਖਾਂ ਦੇ ਵਿੱਚ, ਸੁੱਖਾਂ ਦੇ ਵਿੱਚ, ਦੁਨਿਆਵੀ ਸੁੱਖਾਂ ਦੁੱਖਾਂ ਦੇ ਵਿੱਚ ਬੱਝ ਜਾਂਦਾ ਹੈ ਤੇ ਹਉਮੈ ਕਰਮ ਕਮਾਏ, ਹਉਮੈ ਵਾਲੇ, ਮੈਂ ਮੇਰੀ ਵਾਲੇ ਕਰਮ ਕਰਨ ਲੱਗ ਪੈਂਦਾ ਹੈ, ਸਤਿਗੁਰੂ ਜੀ ਕਹਿੰਦੇ ਉਹਦੇ ਉੱਪਰ ਮਾਇਆ ਜਿਹੜਾ ਉਹ ਆਪਣਾ ਪ੍ਰਭਾਵ ਪਾ ਲੈਂਦੀ ਹੈ। ਭਾਵ ਜਿਹੜਾ ਮਨੁੱਖ ਦੁੱਖ ਸੁੱਖ ਵਿੱਚ ਬੱਝ ਕੇ, ਦੁਨਿਆਵੀ ਦੁੱਖਾਂ ਸੁੱਖਾਂ ਵਿੱਚ ਬੱਝ ਕੇ ਤੇ ਕਰਮ ਕਰਨੇ ਸ਼ੁਰੂ ਕਰ ਦਿੰਦਾ ਹੈ ਤੇ ਹਉਮੈ ਵਾਲੇ ਕਰਮ ਕਰਦਾ ਹੈ, ਹੰਕਾਰ ਵਿੱਚ ਆਫਰਿਆ ਰਹਿੰਦਾ ਹੈ, ਫੁੱਲਿਆ ਰਹਿੰਦਾ ਹੈ, ਇਹੋ ਜਿਹੇ ਕਰਮ ਕਰਦਾ ਹੈ, ਸਤਿਗੁਰੂ ਜੀ ਕਹਿੰਦੇ ਉਹ ਮਨੁੱਖ ਮਾਇਆ ਦੇ ਵਿੱਚ ਲੱਗਾ ਹੋਇਆ ਹੈ। ਉਸ ਮਨੁੱਖ ਦੀ ਸੁਰਤ ਮਾਇਆ ਦੇ ਵਿੱਚ ਫਸੀ ਹੋਈ ਹੈ, ਮਾਇਆ ਨੇ ਉਸ ਦੀ ਸੁਰਤ ਨੂੰ ਜਕੜਿਆ ਹੋਇਆ ਹੈ। ਹੁਣ ਵੇਖੋ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਜਿਸ ਮਨੁੱਖ ਨੇ ਸਾਰੀ ਦੀ ਸਾਰੀ ਮਾਇਆ ਤਜ ਦਿੱਤੀ। ਹੁਣ ਮਾਇਆ ਕੀ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਤ ਆਦਿਕ ਈਰਖਾ, ਹੋਰ ਜਿੰਨੀਆਂ ਵੀ ਚੀਜ਼ਾਂ ਨੇ ਇਹ ਸਾਰੀ ਮਾਇਆ ਨੇ। ਤੇ ਜਿਸ ਮਨੁੱਖ ਨੇ ਕਹਿੰਦੇ ਇਹਨਾਂ ਨੂੰ ਤਜ ਦਿੱਤਾ, ਛੱਡ ਦਿੱਤਾ, ਭਾਵ ਰਹਿਣਾ ਸੰਸਾਰ ਵਿੱਚ ਹੈ। ਗੁਰਬਾਣੀ ਨੇ ਇਹ ਨਹੀਂ ਆਖਿਆ ਕਿ ਆਪਣਾ ਘਰ ਪਰਿਵਾਰ ਸਭ ਕੁਝ ਜਿਹੜਾ ਤਿਆਗ ਦਿਓ, ਨਹੀਂ। ਸਤਿਗੁਰਾਂ ਨੇ ਆਖਿਆ ਘਰ ਵਿੱਚ ਰਹੋ, ਪਰਿਵਾਰ ਵਿੱਚ ਰਹੋ, ਤੁਹਾਡੇ ਕੋਲ ਜ਼ਮੀਨ ਜਾਇਦਾਦ ਚੰਗੀ ਹੋਵੇ, ਸੋਹਣੀ ਹੋਵੇ, ਪਰ ਆਪਣੀ ਸੁਰਤ ਵਿੱਚ ਇਹਨਾਂ ਚੀਜ਼ਾਂ ਨੂੰ ਨਹੀਂ ਲੈ ਕੇ ਆਉਣਾ। ਸੁਰਤ ਵਿੱਚ ਕੇਵਲ ਤੇ ਕੇਵਲ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੋਣਾ ਚਾਹੀਦਾ ਹੈ। ਸੁਰਤ ਵਿੱਚ ਇਹਨਾਂ ਚੀਜ਼ਾਂ ਨੂੰ ਵਸਾਉਣਾ ਨਹੀਂ ਚਾਹੀਦਾ, ਕਿਉਂਕਿ ਵੇਖੋ ਜਿੰਨਾ ਚਿਰ ਸਾਡੀ ਸੁਰਤ ਵਿੱਚ ਇਹ ਚੀਜ਼ਾਂ ਨੇ, ਓਨਾ ਚਿਰ ਮਨੁੱਖ ਮਾਇਆ ਦੇ ਅਧੀਨ ਹੋ ਕੇ ਆਪਣੀ ਜ਼ਿੰਦਗੀ ਜਿਹੜੀ ਉਹ ਬਤੀਤ ਕਰ ਰਿਹਾ ਹੈ। ਭਾਵ ਮਨੁੱਖ ਮਾਇਆ ਦੇ ਵਿੱਚ ਖਚਿਤ ਹੋ ਰਿਹਾ ਹੈ। ਤੇ ਜੇ ਮਨੁੱਖ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸੁਰਤ ਜੋੜੀ ਹੋਈ ਹੈ ਜਿਸ ਮਨੁੱਖ ਨੇ, ਸਤਿਗੁਰੂ ਜੀ ਕਹਿੰਦੇ ਉਹ ਮਾਇਆ ਵਿੱਚ ਰਹਿੰਦਾ ਹੋਇਆ ਹੀ ਨਿਰਲੇਪ ਹੈ। ਜਿਵੇਂ ਕਮਲ ਫੁੱਲ ਕਮਲ ਫੁੱਲ ਚਿੱਕੜ ਵਿੱਚ ਰਹਿੰਦਾ ਹੈ, ਪਰ ਆਪਣੀਆਂ ਪੰਖੜੀਆਂ ਜਿਹੜੀਆਂ ਉਹ ਭਿੱਜਣ ਨਹੀਂ ਦਿੰਦਾ, ਭਾਵ ਉਹਨਾਂ ਨੂੰ ਗੰਦਗੀ ਨਹੀਂ ਲੱਗਦੀ। ਇਸੇ ਤਰ੍ਹਾਂ ਹੀ ਉਹ ਮਨੁੱਖ ਹੈ, ਉਹ ਗੁਰਮੁਖ ਜਨ ਹੈ, ਰਹਿੰਦਾ ਮਾਇਆ ਵਿੱਚ ਹੈ, ਪਰ ਆਪਣੀ ਸੁਰਤ ਜਿਹੜੀ ਹੈ ਉਹ ਕਮਲ ਫੁੱਲ ਵਾਂਗੂ ਉੱਪਰ ਰੱਖਦਾ ਹੈ, ਉੱਚੀ ਰੱਖਦਾ ਹੈ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜ ਕੇ ਰੱਖਦਾ ਹੈ। ਹੁਣ ਅਸੀਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਬਚਨ ਵੀ ਪੜ੍ਹਦੇ ਹਾਂ। ਸਤਿਗੁਰਾਂ ਨੇ ਵੀ ਸਾਨੂੰ ਮਾਇਆ ਬਾਰੇ ਦੱਸਿਆ ਕਿ ਮਾਇਆ ਕਿਵੇਂ ਪ੍ਰਭਾਵ ਪਾਉਂਦੀ ਹੈ, ਮਾਇਆ ਕਿਸ ਨੂੰ ਕਿਹਾ ਜਾ ਸਕਦਾ ਹੈ। ਸਤਿਗੁਰੂ ਜੀ ਕਹਿੰਦੇ ਇਹ ਮਾਇਆ ਜਿਤ ਹਰ ਵਿਸਰੈ, ਕਹਿੰਦੇ ਉਹ ਹਰੇਕ ਚੀਜ਼ ਮਾਇਆ ਹੈ ਜਿਤ ਹਰ ਵਿਸਰੈ, ਜਿਹੜੀ ਹਰੀ ਨੂੰ ਵਿਸਾਰ ਦਿੰਦੀ ਹੈ। ਮੋਹ ਉਪਜੈ, ਭਾਵ ਜਿਹੜਾ ਮਨੁੱਖ ਉਸਦੀ ਪਕੜ ਵਿੱਚ ਲੱਗ ਜਾਏ। ਮੋਹ ਉਪਜੈ ਭਾਵ ਜਿਸ ਚੀਜ਼ ਦੇ ਵਿੱਚ ਮਨੁੱਖ ਦਾ ਮੋਹ ਪੈ ਜਾਵੇ, ਪਕੜ ਪੈ ਜਾਵੇ, ਭਾਉ ਦੂਜਾ ਲਾਇਆ ਤੇ ਦੂਜੇ ਦੇ ਨਾਲ ਪ੍ਰੇਮ ਹੋ ਜਾਵੇ, ਉਹ ਹਰੇਕ ਚੀਜ਼ ਮਾਇਆ ਹੈ। ਜਦੋਂ ਇੱਕ ਪਰਮੇਸ਼ਰ ਨਾਲੋਂ ਛੁੱਟ ਗਿਆ, ਇੱਕ ਪਰਮੇਸ਼ਰ ਦਾ ਭਾਉ ਛੁੱਟ ਗਿਆ, ਪ੍ਰੇਮ ਛੁੱਟ ਗਿਆ ਇੱਕ ਪਰਮੇਸ਼ਰ ਨਾਲੋਂ, ਤੇ ਮਾਇਆ ਦੇ ਨਾਲ, ਦੁਨਿਆਵੀ ਪਦਾਰਥਾਂ ਦੇ ਨਾਲ ਆਪਣੀ ਸੁਰਤ ਜੋੜ ਲਈ, ਉਹਨੂੰ ਸਤਿਗੁਰੂ ਜੀ ਕਹਿੰਦੇ ਇਹ ਮਨੁੱਖ ਮਾਇਆ ਦੇ ਵਿੱਚ ਆਪਣੀ ਸੁਰਤ ਨੂੰ ਇਸ ਮਨੁੱਖ ਨੇ ਫਸਾਇਆ ਹੋਇਆ ਹੈ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਫਿਰ ਅੱਗੇ ਸਤਿਗੁਰੂ ਜੀ ਕਹਿੰਦੇ ਕਹੈ ਨਾਨਕ, ਕਹੈ ਨਾਨਕ ਗੁਰ ਪ੍ਰਸਾਦੀ। ਕਹਿੰਦੇ ਹੇ ਨਾਨਕ, ਇੱਕ ਅਜਿਹੇ ਵੀ ਮਨੁੱਖ ਨੇ ਜਿਹੜੇ ਰਹਿੰਦੇ ਮਾਇਆ ਵਿੱਚ ਨੇ। ਕਹੈ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ। ਕਹਿੰਦੇ ਇਸ ਮਾਇਆ ਦੇ ਵਿੱਚ ਰਹਿੰਦੇ ਹੋਇਆਂ ਜਿਨ੍ਹਾਂ ਦੇ ਉੱਪਰ ਗੁਰੂ ਦੀ ਕਿਰਪਾ ਹੋ ਗਈ, ਗੁਰੂ ਦਾ ਪ੍ਰਸਾਦ ਵਰਤ ਗਿਆ, ਗੁਰੂ ਦੀ ਮਿਹਰ ਹੋ ਗਈ, ਤੇ ਉਹਨਾਂ ਦੀ ਲਿਵ ਉਸ ਪਰਮੇਸ਼ਰ ਨਾਲ ਲੱਗ ਗਈ। ਭਾਵ ਉਹਨਾਂ ਦੀ ਸੁਰਤ ਵਿੱਚ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਆ ਗਿਆ। ਜਿਨ੍ਹਾਂ ਲਿਵ ਲਾਗੀ ਤਿੰਨੀ ਵਿੱਚੇ ਮਾਇਆ ਪਾਇਆ। ਕਹਿੰਦੇ ਤਿੰਨੀ ਵਿੱਚੇ ਮਾਇਆ ਦੇ ਹੀ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਪਾ ਲਿਆ ਉਹਨਾਂ ਗੁਰਮੁਖ ਜਨਾਂ ਨੇ ਜਿਨ੍ਹਾਂ ਦੀ ਸੁਰਤ ਉਸ ਸੱਚ ਵਿੱਚ ਜੁੜ ਗਈ। ਹੁਣ ਵੇਖੋ ਸਾਧ ਸੰਗਤ, ਸਤਿਗੁਰਾਂ ਨੇ ਇਹ ਸਾਨੂੰ ਕਿਤੇ ਵੀ ਨਹੀਂ ਕਿਹਾ ਕਿ ਭਾਈ ਆਪਣਾ ਘਰ ਬਾਰ ਤਿਆਗ ਦਿਓ, ਆਪਣਾ ਗ੍ਰਸਤ ਧਰਮ ਛੱਡ ਦਿਓ, ਆਪਣੇ ਪਰਿਵਾਰ ਨੂੰ ਛੱਡ ਦਿਓ। ਨਹੀਂ, ਸਤਿਗੁਰਾਂ ਨੇ ਆਖਿਆ ਘਰ ਵਿੱਚ ਰਹੋ। ਘਰ ਵਿੱਚ ਰਹਿੰਦੇ ਹੋਇਆਂ ਹੀ ਉਸ ਮਾਲਕ ਪਰਮੇਸ਼ਰ ਦੇ ਨਾਲ ਮਿਲਾਪ ਹੋ ਸਕਦਾ ਹੈ, ਉਸ ਮਾਲਕ ਪਰਮੇਸ਼ਰ ਦੇ ਨਾਲ ਸੁਰਤ ਜਿਹੜਾ ਉਹ ਜੋੜੀ ਜਾ ਸਕਦੀ ਹੈ, ਸਾਡੀ ਉਸ ਮਾਲਕ ਦੇ ਨਾਲ ਲਿਵ ਲੱਗ ਸਕਦੀ ਹੈ। ਅਸੀਂ ਸਤਿਗੁਰ ਦਾ ਬਚਨ ਪੜ੍ਹਦੇ ਹਾਂ, ਜੋਗ ਨਾ ਭਗਵੀਂ ਕਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ, ਸਤਿਗੁਰ ਕੈ ਉਪਦੇਸ਼। ਸਤਿਗੁਰ ਦੇ ਉਪਦੇਸ਼ ਰਾਹੀਂ ਉਸ ਮਾਲਕ ਪਰਮੇਸ਼ਰ ਦੇ ਨਾਲ ਜੋਗ ਪ੍ਰਾਪਤ ਹੋ ਸਕਦਾ ਹੈ, ਮਿਲਾਪ ਜਿਹੜਾ ਉਹ ਪ੍ਰਾਪਤ ਹੋ ਸਕਦਾ ਹੈ। ਹੁਣ ਵੇਖੋ, ਜਿਨ੍ਹਾਂ ਲੋਕਾਂ ਨੇ ਆਪਣਾ ਘਰ-ਬਾਰ ਗ੍ਰਸਤ ਧਰਮ ਛੱਡਿਆ ਹੋਇਆ ਸੀ, ਸਤਿਗੁਰਾਂ ਨੇ ਉਹਨਾਂ ਨੂੰ ਵੀ ਸਵਾਲ ਕੀਤਾ। ਸਤਿਗੁਰੂ ਜੀ ਕਹਿੰਦੇ ਹੋਏ ਅਤੀਤ ਗ੍ਰਸਤ ਤਜ, ਫਿਰ ਉਹਨੂੰ ਕਹਿ ਘਰ ਮੰਗਣ ਜਾਏ। ਕਹਿੰਦੇ ਤੁਸੀਂ ਆਪਣੇ ਆਪ ਨੂੰ ਕਹਿੰਦੇ ਅਸੀਂ ਗ੍ਰਸਤ ਧਰਮ ਨੂੰ ਛੱਡ ਦਿੱਤਾ, ਇਹ ਮਾਇਆ ਹੈ। ਤੇ ਸਤਿਗੁਰੂ ਜੀ ਕਹਿੰਦੇ ਜਦੋਂ ਫਿਰ ਤੁਹਾਨੂੰ ਭੁੱਖ ਲੱਗਦੀ ਹੈ ਤੇ ਉਸ ਵਕਤ ਤੁਹਾਡਾ ਢਿੱਡ ਜਿਹੜਾ ਹੈ ਉਹ ਗ੍ਰਸਤੀ ਭਰਦੇ ਨੇ। ਗ੍ਰਸਤੀਆਂ ਦੇ ਘਰ ਤੁਸੀਂ ਮੰਗਣ ਜਾਂਦੇ ਹੋ, ਰੋਟੀ ਟੁੱਕ ਲੈਣ ਜਾਂਦੇ ਹੋ, ਤੇ ਉਦੋਂ ਤੁਹਾਡੀ ਪੂਰਤੀ ਗ੍ਰਸਤੀ ਕਰਦੇ ਨੇ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਮਾਇਆ ਵਿੱਚ ਲੱਗੇ ਹੋਏ ਨੇ। ਤੇ ਆਪਣੇ ਆਪ ਨੂੰ ਤੁਸੀਂ ਵੱਡੇ ਸਦਾਉਂਦੇ ਹੋ ਕਿ ਸਾਡੇ ਵਰਗਾ ਕੋਈ ਤਿਆਗੀ ਨਹੀਂ। ਸਤਿਗੁਰਾਂ ਨੇ ਆਖਿਆ ਤਿਆਗਣ ਤਿਆਗਣਾ ਹੈ, ਤਿਆਗ ਰਹਿਣਾ ਹੈ, ਪਰ ਘਰ ਵਿੱਚ ਰਹਿੰਦੇ ਹੋਇਆਂ ਹੀ ਤਿਆਗ ਕਰਨਾ ਹੈ। ਤਿਆਗ ਕਿੰਨਾ ਚੀਜ਼ਾਂ ਦਾ ਕਰਨਾ ਹੈ, ਉਹ ਵੀ ਸਤਿਗੁਰਾਂ ਨੇ ਸਾਨੂੰ ਦੱਸਿਆ ਹੋਇਆ ਹੈ। ਇਸ ਮਾਇਆ ਵਿੱਚ ਰਹਿੰਦੇ ਹੋਇਆਂ ਆਪਣੀ ਸੁਰਤ ਨੂੰ ਉੱਪਰ ਰੱਖਣਾ ਹੈ, ਉੱਚੀ ਰੱਖਣਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ ਨੇ, ਜਿਹ ਬਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ, ਕਹੋ ਨਾਨਕ ਸੁਨ ਰੇ ਮਨਾ ਤਿਹ ਨਰ ਮਾਥੈ ਭਾਗ। ਕਹਿੰਦੇ ਉਸ ਮਨੁੱਖ ਦੇ ਮੱਥੇ ਦੇ ਭਾਗ ਚੰਗੇ ਨੇ ਜਿਹੜੇ ਮਨੁੱਖ ਨੇ ਸਾਰੀ ਮਾਇਆ ਨੂੰ ਤਜ ਦਿੱਤਾ, ਆਪਣੀ ਸੁਰਤ ਵਿੱਚ ਨਹੀਂ ਆਉਣ ਦਿੱਤਾ ਤੇ ਇਹਨਾਂ ਤੋਂ ਉਦਾਸ ਹੋ ਗਿਆ, ਭਾਵ ਉਪਰਾਮ ਹੋ ਗਿਆ। ਸਾਧ ਸੰਗਤ ਜੀ, ਇਹ ਵਿਚਾਰ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਇਹ ਉਪਦੇਸ਼ ਇਸ ਸਤਾਰ੍ਹਵੇਂ ਸ਼ਲੋਕ ਰਾਹੀਂ ਬਖਸ਼ਿਸ਼ ਕੀਤੇ ਨੇ। ਸਤਿਗੁਰੂ ਜੀ ਮਿਹਰ ਕਰਨ, ਦਇਆ ਕਰਨ। ਵਿਚਾਰਾਂ ਕਰਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰੀਏ, ਲਾਈਕ ਕਰੀਏ, ਕਮੈਂਟ ਕਰੀਏ, ਅੱਗੇ ਸ਼ੇਅਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।